ਮੁੱਢਲੇ ਤੌਰ ਤੇ ਸੰਘਰਸ਼ ਦਸ, ਗਿਆਰਾਂ ਤੇ ਬਾਰਾਂ ਤਰੀਕ ਤੱਕ ਦਾ ਵਿੱਢਿਆ ਗਿਆ ਸੀਗਾ, ਪਰ ਕਿਉਂਕਿ ਇਹ ਸੰਘਰਸ਼ ਚੱਲਦੇ ਨੂੰ ਬਹੁਤ ਚਿਰ ਹੋ ਗਿਆ ਤੇ ਸਰਕਾਰ ਦੀ ਤਾਂ ਜਾਂ ਮੈਨੇਜਮੈਂਟ ਦੀ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕੀ, ਇਸ ਕਰਕੇ ਇਸ ਸੰਘਰਸ਼ ਨੂੰ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਕਿ ਸਤਾਰਾਂ ਤਰੀਕ ਤੱਕ ਵਧਾਇਆ ਗਿਆ ਹੈ। ਨੂੰ ਸੰਘਰਸ਼ ਨੂੰ ਹਜੇ ਧਰਨੇ ਮੁਜ਼ਾਹਰਿਆਂ ਤੱਕ ਸੀਮਿਤ ਹੈ। ਅਸੀਂ ਕੰਮਕਾਰ ਛੱਡ ਕੇ ਡਿਵੀਜ਼ਨਾਂ ਮੂਹਰੇ ਧਰਨੇ ਦੇ ਰਹੇ ਹਾਂ। Punjab ਲੈਵਲ ਤੇ ਸਾਡੀ ਸਟੇਟ ਲੀਡਰਸ਼ਿਪ ਬਾਰ-ਬਾਰ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮੈਨੇਜਮੈਂਟ ਵੱਲੋਂ ਹਜੇ ਤੱਕ ਕੋਈ ਵੀ ਹਾਂ ਪੱਖੀ ਰਵੱਈਆ ਨਹੀਂ ਦਿਖਾਇਆ ਗਿਆ। ਤਾਂ ਭਵਿੱਖ ਵਿੱਚ ਅਸੀਂ ਹੋਰ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ।
ਇਹ ਪ੍ਰੋਟੈਸਟ ਹੈ ਜਿਹੜਾ Punjab ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਵਿਰੁੱਧ ਜਿਹੜਾ ਲੰਬੇ ਸਮੇਂ ਤੋਂ ਸਾਡੇ ਮੁਲਾਜ਼ਮ ਸਾਥੀ ਲੜ ਰਹੇ ਨੇਗੇ, ਕਿਉਂਕਿ ਜਿਹੜੀ ਸਾਡੀਆਂ ਜਥ ਸਮੁੱਚੀਆਂ ਜਥੇਬੰਦੀਆਂ Punjab ਦੀਆਂ ਨੇਗੀਆਂ, ਉਹਨਾਂ ਨੇ ਬਾਰ-ਬਾਰ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਤੇ Punjab ਸਰਕਾਰ ਨਾਲ ਮੀਟਿੰਗਾਂ ਕੀਤੀਆਂ ਨੇ, ਪਰ ਜਿਹੜੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਸਾਨੂੰ ਕੁਝ ਦਿੱਤਾ ਨਹੀਂਗਾ। ਬਾਰ-ਬਾਰ ਭਰੋਸਾ ਦਿਵਾਉਣ ਦੇ ਬਾਵਜੂਦ ਵੀ ਸਾਨੂੰ ਕੁਝ ਪੱਲੇ ਨਹੀਂ ਪਿਆ। ਇਸ ਲਈ ਜਿਹੜਾ ਸਮੁੱਚੇ Punjab ਦੇ ਮੁ- ਮੁਲਾਜ਼ਮਾਂ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ ਹੈਗੀ। ਇਸ ਨਿਰਾਸ਼ਾ ਨੂੰ ਅਸੀਂ ਤਿੱਖੇ ਸੰਘਰਸ਼ ਘੋਲ ਵਿੱਚ ਬਦਲ ਕੇ ਸਮੁੱਚੇ ਜਿਹੜੇ Punjab ਦੇ ਮੁਲਾਜ਼ਮ ਨੇ, ਉਹ ਆਪਣਾ ਇੱਥੋਂ ਦੀ ਪਾਵਰਕਾਮ ਦੀ ਮੈਨੇਜਮੈਂਟ ਤੇ Punjab ਸਰਕਾਰ ਵ- ਵਿਰੁੱਧ ਜਿਹੜਾ ਆਪਣਾ ਘੋਲ ਉਹਨਾਂ ਨੇ ਸੇਧ ਕੀਤਾ ਹੋਇਆ। ਜਦੋਂ ਤੱਕ ਸਾਡੀਆਂ ਮੰਗਾਂ ਇਹ ਸਾਰੀਆਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਜਿਹੜਾ ਇਹ ਸੰਘਰਸ਼ ਇਹ ਜਾਰੀ ਰਹੂਗਾ, ਭਾਵੇਂ ਇਸ ਨੂੰ ਅਸੀਂ ਕਿੰਨਾ ਵੀ ਲੰਬਾ ਹੋ ਜੇ, ਕਿਉਂਕਿ ਸਾਨੂੰ ਜਿਹੜੀ ਭਰਾਤਰੀ ਜਥੇਬੰਦੀਆਂ ਦੀਆਂ ਪੂਰਨ ਵਿਸ਼ਵਾਸ ਤੇ ਹਮਾਇਤਾਂ ਤੇ ਉਹਨਾਂ ਦੇ ਲਿਖਤੀ ਮੈਸੇਜ ਆ ਰਹੇ ਨੇ ਵੀ ਅਸੀਂ ਵੱਡੀ ਗਿਣਤੀ ਵਿੱਚ ਤੇਰਾਂ ਤਰੀਕ ਤੋਂ ਤੁਹਾਡੇ ਵਿੱਚ ਸ਼ਾਮਲ ਹੋਵਾਂਗੇ।
ਇਹ ਛਿਆਹਠ ਕੇਵੀ ਗ੍ਰਿਡ ਬਰਨਾਲਾ ਤੋਂ ਚੱਲ ਕੇ ਆਪਣੇ ਨਹਿਰੂ ਦੇ ਬੁੱਤ ਤੱਕ ਜਿਹੜੀ ਅੱਜ ਦੇ ਜਿਹੜਾ ਸਾਡੀ ਮਾਰਚ ਕੀਤਾ ਗਿਆ, ਤਾਂ ਜੋ ਜਿਹੜੀ ਇੱਥੋਂ ਦੀ ਸਰਕਾਰ ਹੈ ਜਾਂ ਮੈਨੇਜਮੈਂਟ ਹੈ, ਉਹਨੂੰ ਪਤਾ ਲੱਗ ਸਕੇ ਵੀ ਜਿਹੜੇ ਮੁਲਾਜ਼ਮ ਕੰਮ ਛੱਡ ਕੇ ਕਿਉਂ ਬੈਠੇ ਨੇ, ਜਾਂ ਜਿਹੜੇ ਸਾਡੇ ਵਪਾਰੀ ਲੋਕ ਨੇ ਜਾਂ ਹੋਰ, ਉਹਨਾਂ ਦੇ ਮਨਾਂ ਵਿੱਚ ਕਈ ਵਾਰੀ ਹੁੰਦਾ ਵੀ ਇਹ ਪਤਾ ਨਹੀਂ ਆਪਦੇ ਕੰਮ ਛੱਡ ਕੇ ਬੈਠੇ ਨੇ। ਉਹਨਾਂ ਨੂੰ ਅਸੀਂ ਦੱਸਣ ਲਈ ਆਏ ਹਾਂ ਵੀ ਇਹ ਸਾਡਾ ਕੋਈ ਕਸੂਰ ਨਹੀਂ। ਇਹ ਜਿਹੜੀਆਂ ਸਰਕਾਰਾਂ ਜਾਂ ਮੈਨੇਜਮੈਂਟਾਂ ਨੇ, ਇਹ ਸਾਡੀ ਕੋਈ ਵੀ ਮੰਗ ਮੰਨ ਨਹੀਂ ਰਹੀਆਂ। ਬਾਰ-ਬਾਰ ਮੀਟਿੰਗਾਂ ਦਿੰਦੀਆਂ, ਮੀਟਿੰਗਾਂ ਤੋਂ ਮੁੱਕਰ ਜਾਂਦੀਆਂ, ਪਰ ਮੀਟਿੰਗ ਦੇ ਵਿੱਚ ਇਹਨਾਂ ਨੇ ਕੋਈ ਇੱਕ ਵੀ ਮੰਗ ਸਾਡੀ ਹੁਣ ਤੱਕ ਪ੍ਰਵਾਨ ਨਹੀਂ ਕੀਤੀ। ਅਖੀਰ ਦੇ ਵਿੱਚ ਜਿਹੜਾ ਅੱਕੇ ਮੁਲਾਜ਼ਮਾਂ ਨੇ ਜਿਹੜਾ ਸੰਘਰਸ਼ ਦਾ ਪ੍ਰੋਗਰਾਮ ਲਿਖਿਆ, ਜੋ ਕਿ ਅੱਜ ਪਹਿਲਾਂ ਬਾਰਾਂ ਤਰੀਕ ਤੱਕ ਸੀ, ਇਸ ਨੂੰ ਵਧਾ ਕੇ ਸਤਾਰਾਂ ਤਰੀਕ ਤੱਕ ਕਰ ਦਿੱਤਾ ਗਿਆ। ਸਤਾਰਾਂ ਤਰੀਕ ਵਾਲੇ ਦਿਨ, ਲਾਸਟ ਦਿਨ, ਹੈੱਡ ਆਫਿਸ ਪਟਿਆਲਾ ਵਿਖੇ ਜਿਹੜਾ ਵਿਸ਼ਾਲ ਧਰਨਾ ਦਿੱਤਾ ਜਾਊਗਾ। ਇਸ ਸੰਘਰਸ਼ ਦੇ ਵਿੱਚ ਦਿਨੋਂ ਦਿਨ ਸਾਡਾ ਵਾਧਾ ਹੋ ਰਿਹਾ ਹੈ। ਸਾਨੂੰ ਭਰਾਤਰੀ ਜਥੇਬੰਦੀਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਸਾਡੀਆਂ ਮੰਗਾਂ ਨੇ, ਇੱਕ ਤਾਂ ਜਿਹੜਾ ਸਾਡਾ ਪੇ ਸਕੇਲ ਵਾਲੇ ਪਿਛਲੇ ਟਾਈਮ ਦੇ ਪਏ ਨੇ, ਉਹਦਾ ਏਰੀਅਰ ਬਕਾਇਆ ਖੜ੍ਹਾ ਗਾ, ਉਹ ਦਿੱਤਾ ਜਾਵੇ। ਕੁਝ ਸਾਥੀਆਂ ਨੂੰ ਸਾਡਾ ਪੇ ਸਕੇਲ ਜਿਹੜਾ ਹਜੇ ਲਾਗੂ ਵੀ ਨਹੀਂ ਕੀਤਾ ਗਿਆ, ਉਹ ਵੀ ਸਾਨੂੰ ਦਿੱਤਾ ਜਾਵੇ। ਜਿਹੜੇ ਸਾਡੇ ਪ੍ਰਮੋਸ਼ਨਾਂ ਪਈਆਂ ਨੇ, ਜਿਨ੍ਹਾਂ ਵਿੱਚ ਮਹਿਕਮੇ ਨੂੰ ਕੋਈ ਦੇਣਾ ਵੀ ਨਹੀਂ ਪੈਂਦਾ, ਉਹਨਾਂ ਨੂੰ ਤੁਰੰਤ ਪ੍ਰਮੋਸ਼ਨ ਕੀਤੀ ਜਾਵੇ, ਤਾਂ ਜੋ ਜਿਹੜਾ ਸਾਥੀਆਂ ਨੂੰ ਜਿਹੜਾ ਬਣਦਾ ਉਹਦਾ ਹੱਕ ਦਿੱਤਾ ਜਾ ਸਕੇ।
ਹਾਂਜੀ, ਜਿਹੜੀ ਸਾਡੀ ਤਿੰਨ ਦਿਨ ਦੀ ਹੜਤਾਲ ਸੀ, ਉਹ ਤਿੰਨ ਦਿਨਾਂ ਦਾ ਹੋਰ ਵਾਧਾ ਕੀਤਾ ਗਿਆ, ਕਿਉਂਕਿ ਜਿਹੜੀ ਬੋਰਡ ਦੀ ਮੈਨੇਜਮੈਂਟ ਆ, ਬਿਲਕੁਲ ਸਾਡੀਆਂ ਗੱਲਾਂ ਨੂੰ ਗੌਲ ਨਹੀਂ ਰਹੀ, ਸੰਘਰਸ਼ ਦਾ ਕੋਈ ਉਹ ਨਹੀਂ ਮੰਨ ਰਹੀ। ਸੋ ਇਸ ਕਰਕੇ ਜਿਹੜਾ ਤਿੰਨ ਦਿਨਾਂ ਦਾ ਹੋਰ ਆ, ਜਦ ਤੱਕ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਲਾਗੂ ਨਹੀਂ ਕੀਤੀ ਜਾਂਦੀਆਂ, ਇਹ ਸੰਘਰਸ਼ ਚੱਲਦਾ ਰਹੂਗਾ। ਹੋਰ ਜ਼ੋਰ ਸ਼ੋਰ ਨਾਲ ਜਿਹੜਾ ਇਹਦੇ 'ਚ ਵਾਧਾ ਕਰਿਆ ਜਾਊ।